ਸਾਨੂੰ ਹਾਈਲਾਈਟ ਕਰਨ ਲਈ ਮੇਰਾ ਨਾਮ ਯੂਜ਼ ਕਰ ਰਹੇ ਹੋ। ਸੋ
ਇਹਨੂੰ ਵੇਖ ਕਿੱਡਾ ਵਹਿਮ ਪਾਇਆ ਵਾ ਵੀ ਇੱਥੋਂ TRP ਭਾਲਦੇ। ਉਹ ਸਾਲੇ ਟੈਂਪੂਆਂ ਤੋਂ ਵੀ TRP ਭਾਲਣੀ। ਜਾ ਹੁਣ ਅਗਲਾ ਗਲਾਸੀ ਖੜਕਾਉਣ ਦੀ ਗੱਲ ਕਰਨ ਡਿਆ ਵਾ, ਜਾ।
ਉਹ ਮੋਟਰ ਤੇ ਆ ਜਾਵੇ, ਨਾਲੇ ਉੱਥੇ ਅਸੀਂ ਗਲਾਸੀ ਖੜਕਾਵਾਂਗੇ, ਨਾਲੇ ਉਹਨੂੰ ਖੜਕਾ ਦਿਆਂਗੇ।
ਨੋ, ਅੰਕਲਾਂ ਦਾ ਜ਼ਮਾਨਾ ਜਾ ਚੁੱਕਾ ਹੈ।
ਤੇ ਟੈਂਪੂਆਂ ਦਾ ਜ਼ਮਾਨਾ ਆ ਚੁੱਕਾ ਹੈ, ਇਸੇ ਕਰਕੇ ਤੂੰ ਮਣ ਦੀ ਖੁਰਾਕ ਘਾਲਦਾ। ਦੱਸੀਂ KS Makhan ਬਾਈ, ਇਹ ਕਿਹੜੀ ਬੋਟੀ ਭਾਲਦਾ?
ਮਾਸ ਦੀ ਬੋਟੀ ਭਾਲਦਾ।
ਹਟੀ ਨਾ ਪਤੰਦਰਾ, ਜਿੰਦੀ ਨਾ ਮਾਸ ਦੀ ਬੋਟੀ ਮਿਲ ਨਹੀਂ ਜਾਂਦੀ।
ਲੈ ਜਾਵੇ ਮਜ਼ਾ ਆ ਕੇ ਮੋਟਰ ਤੋਂ। ਹਾਂ। ਆ ਵੀ ਮੈਂ ਇੱਕ ਸਟੋਰੀ ਦੇਖੀ ਕਿਸੇ ਟੈਂਪੂ ਦੀ। ਉਹ ਇੱਕ ਪੋਡਕਾਸਟ ਹੋਇਆ ਸੀ, ਉਹ ਕਾਫੀ ਵਾਇਰਲ ਹੋਇਆ ਸੀ ਤੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਸਾਡਾ ਪ੍ਰੋਗਰਾਮ ਦੇਖਦੇ ਹੁੰਦੇ? ਤੇ ਮੈਂ ਉਹਨਾਂ ਨੂੰ ਦੱਸਿਆ ਵੀ ਮੈਂ ਟੈਂਪੂ ਵਾਲਾ ਤੁਹਾਡਾ, ਉਹ ਬੜਾ ਵਾਇਰਲ ਹੋਇਆ ਸੀ। ਤੇ ਉਹ ਟੈਂਪੂ ਕਹਿ ਰਿਹਾ ਵੀ ਉਹਦੇ ਨਾਲ TRP ਮਿਲਦੀ ਲੋਕਾਂ ਨੂੰ। ਟੈਂਪੂਆਂ ਦੀ TRP ਕਾਹਦੀ? ਉਹਨੂੰ ਸੁਨੇਹਾ ਦੇ ਦਿਓ, ਉਹ ਮੋਟਰ ਤੇ ਆ ਜਾਵੇ, ਨਾਲੇ ਉੱਥੇ ਅਸੀਂ ਗਲਾਸੀ ਖੜਕਾਵਾਂਗੇ, ਨਾਲੇ ਉਹਨੂੰ ਖੜਕਾ ਦਿਆਂਗੇ। ਲੈ ਜਾਵੇ ਮਜ਼ਾ ਆ ਕੇ ਮੋਟਰ ਤੋਂ। ਹਾਂ।
ਮਿੱਤਰਾਂ ਦੀ ਮੋਟਰ ਤੇ, ਮਿੱਤਰਾਂ ਦੀ ਮੋਟਰ ਤੇ, ਮਿੱਤਰਾਂ ਦੀ।